ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ।
ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਸਕੇਐਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਸਕੇਐਮ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਗੁਰਦਾਸਪੁਰ ਦੀ ਮੀਟਿੰਗ ਸਰਦਾਰ ਕਰਨੈਲ ਸਿੰਘ ਸ਼ੇਰਪੁਰ ਜੀ ਦੀ ਪ੍ਰਧਾਨਗੀ ਹੇਠ ਨੌਸ਼ਹਿਰਾ ਮੱਝਾ ਸਿੰਘ ਵਿਖੇ ਹੋਈ। ਇਸ ਮੀਟਿੰਗ ਵਿੱਚ ਪਿਛਲੇ ਦਿਨਾਂ ਵਿੱਚ ਬਣੀ ਹੋਈ ਲੈਂਡ ਪੂਲਿੰਗ ਨੀਤੀ ਦੇ ਸਬੰਧ ਦੇ ਵਿੱਚ ਜਦੋਂ ਰੱਦ ਕੀਤੀ ਗਈ ਆ, ਉਸ ਦੇ ਸਬੰਧ ਦੇ ਵਿੱਚ ਸਾਰੇ ਹੀ ਵਰਕਰ ਤੇ ਸਾਰੇ ਹੀ ਮੈਂਬਰ ਇੱਥੇ ਹਾਜ਼ਰ ਹੋਏ ਨੇ। ਇਸ ਮੀਟਿੰਗ ਦੇ ਵਿੱਚ ਇਸ ਚੀਜ਼ ਦੀ ਅਸੀਂ ਸਾਰਿਆਂ ਨੇ ਸ਼ਲਾਘਾ ਕੀਤੀ ਆ ਤੇ ਲੱਡੂ ਵੰਡੇ ਆ ਲੈਂਡ ਪੂਲਿੰਗ ਨੀਤੀ ਰੱਦ ਹੋਣ ਦੇ ਉਪਰੰਤ ਵਿੱਚ। ਪਰ ਇਹ ਨੀਤੀ ਉਦਣ ਹੀ ਰੱਦ ਮੰਨੀ ਜਾਊਗੀ ਜਿਸ ਦਿਨ ਸਾਨੂੰ ਨੋਟੀਫਿਕੇਸ਼ਨ ਮਿਲ ਜਾਂਦਾ। ਸਾਡੇ ਐਸਕੇਐਮ ਦੇ ਲੀਡਰਾਂ ਨੇ ਰਾਤੀ ਵੀ ਇਸ ਸਬੰਧ ਵਿੱਚ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਇਹ ਨੀਤੀ ਉਦਣ ਹੀ ਰੱਦ ਮੰਨੀ ਜਾਵੇਗੀ ਜਿਸ ਦਿਨ ਕੈਬਨਿਟ ਦੀ ਮੀਟਿੰਗ ਸੱਦ ਕੇ ਇਸ ਨੂੰ ਪੂਰੀ ਤਰ੍ਹਾਂ ਰੱਦ ਕੀਤਾ ਜਾਵੇਗਾ। ਇਸ ਦੇ ਵਿੱਚ ਜਿਹੜੇ ਪਿਛਲੇ ਦਿਨਾਂ 'ਚ ਸਰਕਾਰ ਨੇ ਲੁੱਟ ਦੀ ਨੀਤੀ ਬਣਾਈ ਸੀ, ਇਹ ਭਾਰਤੀ ਕਿਸਾਨ ਯੂਨੀਅਨ ਤੇ ਐਸਕੇਐਮ ਦੇ ਪੂਰੇ ਸਮੁੱਚੇ ਸਹਿਯੋਗ ਨਾਲ ਕਿਸਾਨਾਂ ਦੀ ਜਿੱਤ ਹੋਈ ਆ। ਇਸ ਜਿੱਤ ਦੇ ਵਿੱਚ ਸਾਡੇ ਕਿਸਾਨ ਵੀਰਾਂ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਤੋਂ ਉਪਰੰਤ ਅੱਗੇ ਵੀ ਜੇ ਸਰਕਾਰ ਸਾਡੇ ਨਾਲ ਵਧੀਕੀਆਂ ਕਰੇਗੀ ਤੇ ਅਸੀਂ ਇਸ ਦਾ ਜਵਾਬ ਮੂੰਹ ਤੋੜ ਜਵਾਬ ਦੇਵਾਂਗੇ। ਇਸ ਨੀਤੀ ਦੇ ਤਹਿਤ ਜਿੰਨੀ ਵੀ ਕਿਸਾਨਾਂ ਦੀ ਲੁੱਟ ਹੋਣ ਜਾ ਰਹੀ ਸੀ, ਇਹ ਜੇ ਐਸਕੇਐਮ ਮੈਦਾਨ ਦੇ ਵਿੱਚ ਨਾ ਆਉਂਦਾ ਤੇ ਇਹ ਲੁੱਟ ਜਿਹੜੀ ਇਹ ਜਾਰੀ ਰਹਿਣੀ ਸੀ।